kirloskar ਆਉਂਦੇ ਨੇ, ਸਵਰਾਜ ਹੋ ਗਿਆ, ਆ ਜਿਹੜੇ ਉਹ ਦੂਜੇ kirloskar ਆਉਂਦੇ ਸੀ ਉਹ, ਜਾਂ ਕੋਈ ਹੋਰ kirloskar engine ਆਉਂਦਾ। kirloskar ਜ਼ਿਆਦਾਤਰ ਇਹ ਸਟੀਲ ਦਾ ਹੀ ਗੈਸਕਟ। ਸਵਰਾਜ ਗਰਮ ਹੋ ਕੇ ਵੀ ਉਹ ਤੂੜੀ ਵਾਲਾ ਸੀਜ਼ਨ ਲਾ ਦਿੰਦਾ। ਇਸੇ ਕਰਕੇ ਪਿਆਰ, ਇਹ ਕਈ ਚੀਜ਼ਾਂ ਹੁੰਦੀਆਂ ਨੇ, ਆਪਾਂ ਕਹਿੰਦੇ ਭੇਡ ਚਾਲ, ਭੇਡ ਚਾਲ ਐ ਸਮਝਦੇ ਹੋ। ਇਸੇ ਕਰਕੇ ਮਸ਼ਹੂਰ ਹੈ, ਸੀਜ਼ਨ ਲਾ ਦੂਗਾ, ਬਲੋ ਮਾਰਨ ਲੱਗ ਜੂ, ਆ ਕੇ ਰਿੰਗ ਲਵਾ ਲਿਓ, ਸਲੀਬਾਂ ਲਵਾ ਲਿਓ, ਪਰ ਖੜਦਾ ਨਹੀਂ, ਕਿਉਂਕਿ ਗੈਸ। ਇੱਕ ਨਾ ਬਾਈ ਜੀ ਬੜਾ ਹੀ ਮਤਲਬ ਕਿ ਸਵਾਲ ਉੱਠਦਾ, ਬੜਾ ਹੀ ਕੰਟਰੋਵਰਸ਼ੀਅਲ ਬਣ ਗਿਆ ਸਬਜੈਕਟ ਇਹ। ਉਹ ਕੀ ਆ ਬਾਈ, tractor ਨੂੰ ਗਰਮ ਕਰਨਾ ਚਾਹੀਦਾ ਹੈ ਨਾ, ਜਾਂ ਕਈ ਬੰਦੇ ਭੱਠੀ ਲਾਲ ਕਰਦੇ ਆ, ਭੱਠੀ ਲਾਲ ਕਰਕੇ ਦਿਖਾਉਂਦੇ ਬਈ ਭੱਠੀ ਲਾਲ ਨਾਲ ਨੁਕਸਾਨ ਹੁੰਦਾ। ਦੇਖੋ, ਮੈਂ ਨਹੀਂ ਇੱਕ ਕਹਿੰਦਾ ਯਾਰ, ਹਰ ਇੱਕ ਬੰਦੇ ਦੀ ਆਪਣੀ ਸੋਚ ਆ, ਆਪਣੀ ਆਜ਼ਾਦੀ ਆ। ਇਹ ਉਹ ਅਗਲਾ ਹਰ ਬੰਦਾ ਦੇਖੇ, ਉਹਨਾਂ ਨੂੰ ਸਹੀ ਲੱਗਦਾ ਤਾਂ ਠੀਕ ਆ। ਹੁਣ ਬਹੁਤ ਇਹੋ ਜਿਹੇ ਵੀ ਕੇਸ ਨੇ, ਭੱਠੀਆਂ ਲਾਲ ਵੀ ਹੋ ਕੇ ਚੱਲ ਰਹੇ ਨੇ tractor, ਕੋਈ ਐਡੀ ਦਿੱਕਤ ਨਹੀਂ। ਹਰ ਚੀਜ਼ ਹਰ ਜਗ੍ਹਾ ਤੇ ਫਿੱਟ ਬੈਠੇ ਕੋਈ ਜ਼ਰੂਰੀ ਨਹੀਂ। ਬਹੁਤ ਬੰਦੇ ਇਹੋ ਜਿਹੇ ਨੇ ਬੜੇ ਹੀ ਡਰੱਗ ਲੈਂਦੇ ਨੇ, 100-100 ਸਾਲ ਤੱਕ ਜਿਉਂਦੇ ਨੇ। ਇਹ ਗੱਲਾਂ ਦਾ ਤਾਂ ਮੈਨੂੰ ਸਮਝ ਹੀ ਨਹੀਂ ਹੁਣ ਤੱਕ ਆਈ ਵੀ ਸੱਚ ਕੀ ਆ ਜਾਂ ਗੱਲ ਕੀ ਆ। ਰਹੀ ਗੱਲ ਗਰਮ ਕਰਨ ਦੀ, ਪਹਿਲਾਂ ਅਸੀਂ ਨਾ 2002 ਚ ਦੀਆਂ ਗੱਲਾਂ ਨੇ, ਸੋਨਾਲੀਕਾ ਲਿਆ ਸੀ, ਉਹਦੇ ਇੱਥੇ ਫੈਂਡਰ ਤੇ ਲਿਖਿਆ ਹੁੰਦਾ ਸੀ, "tractor को पहले 150 घंटे फुल लोड पे ही चलाएं।" ਮੈਨੂੰ ਨਹੀਂ ਪਤਾ ਉਹ ਕਿਉਂ ਲਿਖਿਆ ਹੁੰਦਾ ਸੀ। ਅਗਲੀ ਗੱਲ, ਮੇਰਾ ਤਾਂ ਇਹ ਮੰਨਣਾ ਵੀ ਹਰੇਕ ਚੀਜ਼ ਦੀ ਇੱਕ ਬਰਦਾਸ਼ਤ ਸ਼ਕਤੀ ਆ। ਬਰਦਾਸ਼ਤ ਸ਼ਕਤੀ ਕੀ ਆ ਗਰਮ ਹੋਣ ਦੀ। ਹੁਣ ਜੇ ਗਰਮ ਹੋਣ ਦੀ ਗੱਲ ਕਰੀਏ, ਫਿਰ ਤੁਸੀਂ ਕਹੋਗੇ ਇਹਨੂੰ ਕਹਿੰਦਾ, ਹੁਣ ਉਹ ਹੈ ਹੀ ਇਹ ਚੀਜ਼, ਇਹ ਚ ਮੈਂ ਉਦਾਹਰਨ ਵੀ ਕਿਹਦੀ ਦਵਾਂ? kirloskar ਇੰਜਣਾਂ 'ਚ ਹੁਣ ਜਾਂ ਤਾਂ kirloskar ਇਹ 'ਚ ਆ ਰਿਹਾ, ਜਾਂ ਫਿਰ ਉਹ ਡਿਊਟਸ ਜਿਹੜਾ ਉਹ ਕਿਹੜਾ ਸੀ, kirloskar ਦਾ tractor ਆਉਂਦਾ ਸੀ, ਉਹ 'ਚ ਆਉਂਦਾ ਸੀ, ਜਾਂ ਹੁਣ ਕਰਤਾਰ 'ਚ ਆ ਰਿਹਾ kirloskar engine. kirloskar ਦੇ ਜਿਹੜਾ ਹੈੱਡ ਗੈਸਕਟ ਆ, ਉਹ ਨਾ ਕਿਸੇ ਹੋਰ ਮੈਟਲ ਦਾ, ਨਾ ਉਹ ਗੱਤੇ ਦਾ, ਉਹ ਸਟੀਲ ਦਾ, ਸਟੀਲ ਗੈਸਕਟ ਕਹਿ ਦਿੰਦੇ ਆ ਉਹਨੂੰ, ਮਲਟੀਪਲ ਲੇਅਰ ਸਟੀਲ ਗੈਸਕਟ। ਹੁਣ ਜਿਹੜਾ ਸਟੀਲ ਗੈਸਕਟ ਵਾਲਾ tractor ਆ, ਉਹਦੀ ਬਰਦਾਸ਼ਤ ਸ਼ਕਤੀ ਵਧਣੀ ਓ ਵਧਣੀ ਆ। ਹੁਣ ਸਵਰਾਜ ਦੀ ਬਰਦਾਸ਼ਤ ਸ਼ਕਤੀ ਜ਼ਿਆਦੇ ਆ, ਤੁਸੀਂ ਇਹਨੂੰ ਕਰ ਲਓ ਜਿੰਨਾ ਮਰਜ਼ੀ ਗਰਮ, ਮੀਟਰ ਸਿਰੇ ਲਾ ਲਓ, ਭਾਵੇਂ ਘੰਟਾ 2 ਘੰਟੇ ਚਲਾ ਲਓ। ਹਾਂ, ਪਾਣੀ ਜ਼ਰੂਰ ਹੋਣਾ ਚਾਹੀਦਾ, ਪਾਣੀ ਨਾ ਮੁੱਕੇ। ਅਗਰ ਇਹ 'ਚ ਪਾਣੀ ਹੋਊਗਾ, ਇਹਨੂੰ ਕੁਛ ਹੁੰਦਾ ਨਹੀਂ। ਇਹਨੂੰ ਹੁਣ ਹੋਣਾ ਕੀ ਹੈ, ਇਹਨੂੰ ਮੇਨ ਗੈਸਕਟ ਤੋਂ ਹੀ tractor ਜਾਂਦਾ ਹੁੰਦਾ, ਹੋਰ ਕੋਈ ਛੇਤੀ ਕੀਤਿਆਂ ਚੀਜ਼ ਤੋਂ ਨੁਕਸਾਨ ਨਹੀਂ ਕਰਦਾ, ਗੈਸਕਟ ਫੁੱਕ ਜਾਂਦਾ ਆਮ ਤੌਰ ਤੇ। ਹੁਣ ਇੱਕ tractor ਦਾ ਹੈੱਡ ਗੈਸਕਟ ਬਹੁਤ ਜ਼ਿਆਦਾ ਕਮਜ਼ੋਰ ਹੈ, ਹੁਣ ਜੇ ਮੈਂ ਨਾਂ ਲੈ ਤਾਂ ਫਿਰ ਤੁਹਾਨੂੰ ਤਕਲੀਫ ਹੋਣੀ, ਉਹ ਇੱਕ ਮਾੜਾ ਜਿਹਾ ਗਰਮ ਹੋ ਜਾਵੇ ਚੱਲਦਾ ਹੀ ਨਹੀਂ। ਇਹ ਡਿਪੈਂਡ ਕਰਦਾ ਵੀ ਤੁਹਾਡੀ ਮਸ਼ੀਨਰੀ ਦੀ ਬਣਤਰ ਕੀ ਆ, ਉਹਦੇ 'ਚ ਕਿੱਦਾਂ ਦਾ ਮਟੀਰੀਅਲ ਆ, ਸਮਝ ਗਏ? ਹੁਣ ਗਰਮ ਕਰਨਾ ਇੰਨਾ ਕੁ ਤਾਂ ਹੈਗਾ। ਹੁਣ ਬਹੁਤ ਵਾਰ ਮੈਂ ਇਹ ਦੇਖਿਆ, ਮੈਂ ਟੈਕਨੀਕਲੀ ਨਹੀਂ ਜਾਂਦਾ, ਫੋਰਡ ਆਵੇਂ ਮਗਲੈਲ ਘਟਾਉਣ ਲੱਗ ਜਾਂਦੇ ਹੁੰਦੇ ਸੀ।
ਉਹਨਾਂ ਨੂੰ ਇੱਕ ਵਾਰੀ ਪੂਰਾ ਅਖਬਾਰ ਲਾ ਕੇ ਗਰਮ ਕਰਕੇ ਜਾਂ ਖਿੱਚ ਕੇ ਬਾਅਦ ਉਹ ਹਟ ਜਾਂਦੇ ਸੀ ਮਗਲੈਲ ਘਟਾਉਣ, ਠੀਕ ਆ। ਉਹ ਚਲੋ ਜਿੰਨਾ ਜ਼ਰੂਰੀ ਇੱਕ ਇੰਜਣ ਨੂੰ ਟੈਂਪਰੇਚਰ ਬਣਿਆ ਵਾ ਓਨਾ ਤਾਂ ਰੱਖਣਾ ਹੀ ਆ। ਜਿਹੜੀ ਜਿੱਥੇ ਤੱਕ ਗਰਮ ਕਰਨ ਦਾ ਸਵਾਲ ਆ, ਇਹ ਮੈਂ ਆਪਣੇ ਆਪ ਤੋਂ ਮੰਨਦਾ ਵੀ ਜਦੋਂ tractor ਆਪਾਂ ਬਾਹਲਾ ਇੱਕ ਵਾਰੀ ਗਰਮ ਕਰਦੇ ਆ ਨਾ, ਉਹਦੀਆਂ ਜਿਹੜੀਆਂ ਸੀਟਾਂ ਸੂਟਾਂ ਨੇ, ਹੁਣ ਲੋਹੇ ਨਾਲ ਸੀਟ ਕੀ ਆ, ਲੋਹੇ ਦਾ ਹੀ ਬਾਲ ਆ, ਲੋਹੇ ਦਾ ਹੀ ਉਹ ਹੋਲ ਆ, ਉਹ ਸੀਟਾਂ ਬਹੁਤ ਜ਼ਿਆਦਾ ਸਾਈਜ਼ ਬਣ ਕੇ ਫਿੱਟ ਬਹਿ ਜਾਂਦੀਆਂ ਨੇ, ਪਾਲਿਸ਼ ਬਹੁਤ ਸੋਹਣੀ ਹੋ ਜਾਂਦੀ ਆ ਸਲੀਵ ਨੂੰ। ਫਰਕ ਤਾਂ ਕਿਤੇ ਨਾ ਕਿਤੇ ਜੇ ਤੁਸੀਂ ਪਰਫਾਰਮੈਂਸ ਦਾ ਪਾਉਂਦੇ ਹੋ, ਜਿਹੜਾ tractor ਖਿੱਚ ਕੇ ਚਲਾਇਆ ਹੁੰਦਾ ਉਹਦਾ ਫਰਕ ਤਾਂ ਮੈਂ ਦੇਖਿਆ, ਮੈਨੂੰ ਨਹੀਂ ਪਤਾ ਇਹ ਰੀਜ਼ਨ ਕੀ ਹੈ, ਮੈਨੂੰ ਤਾਂ ਇਹੀ ਲੱਗਦਾ ਹਨਾ, ਫਰਕ ਤਾਂ ਉਹਦਾ ਪੈਂਦਾ। ਹੁਣ ਇਹ ਤੁਸੀਂ ਅੱਗੇ ਦੇਖਣਾ ਵੀ ਤੁਹਾਡਾ ਜਿਹੜਾ ਸੰਦ ਆ, ਮਸ਼ੀਨਰੀ, ਉਹ ਬਰਦਾਸ਼ਤ ਕਰ ਸਕਦੀ ਹੈ ਉਸ ਟੈਂਪਰੇਚਰ ਨੂੰ। ਹੁਣ ਅਸੀਂ ਇੱਕ ਵਾਰ ਕੰਪਨੀ ਵਾਲੇ ਆਏ ਹੋਏ, ਉਹ ਜਿਹੜਾ ਆਪਣੇ ਕੋਲ 63 ਹੁੰਦਾ ਸੀ, ਉਹਨੇ 4 ਘੰਟੇ ਅਖਬਾਰ ਲੱਗਿਆ ਵਾ, ਮੀਟਰ ਸਿਰੇ ਲੱਗਿਆ ਹੋਇਆ, ਉਦਾਂ ਹੀ ਚਲਾਈ ਗਏ ਨੇ। R&D ਵਾਲੇ ਸੀਗੇ, ਮੈਂ ਨਾਂ ਕਿਸੇ ਦਾ ਨਹੀਂ ਲੈਂਦਾ, ਡੈਮੋਸਟ੍ਰੇਟਰ ਸੀ ਬਾਈ ਉਹ, ਮੀਟਰ ਸਿਰੇ ਲਾ ਕੇ ਉਹਨਾਂ ਨੇ ਚਲਾਇਆ, ਕੁਝ ਵੀ ਨਹੀਂ ਹੋਇਆ, 3-4 ਘੰਟੇ ਚੱਲੀ ਗਿਆ tractor, ਕੋਈ ਦਿੱਕਤ ਨਹੀਂ ਆਈ, ਕਿਉਂਕਿ ਇਹਦਾ ਗੈਸਕਟ ਸਟੀਲ ਦਾ ਹੈ ਨਾ। ਹੁਣ ਉੱਥੇ ਜੇ ਗੈਸਕਟ ਗੱਤੇ ਵਾਲਾ ਹੋਵੇ, ਉਹ ਤਾਂ ਫਿਰ ਉਹਨੂੰ ਦਿੱਕਤ ਕਰੂਗਾ ਹੀ। ਭੱਠੀ ਲਾਲ ਕਰਨੀ ਨਾ ਕਰਨੀ ਇਹ ਇੰਡੀਵਿਜੂਅਲਿਟੀ ਆ, ਇਹ ਜਿਹਦਾ ਦਿਲ ਕਰਦਾ ਉਹ ਕਰੇ ਯਾਰ। ਅੱਛਾ ਇਹ ਵੀ ਗੱਲ ਆ, ਭੱਠੀ ਲਾਲ ਕਰੀ ਵਾਲੇ tractor ਬਥੇਰੇ ਚੱਲ ਰਹੇ ਨੇ, ਕੋਈ ਐ ਕੁਛ ਨਹੀਂ ਹੁੰਦਾ। ਹਰ ਚੀਜ਼ ਹਰ ਜਗ੍ਹਾ ਫਿੱਟ ਤਾਂ ਬਹਿੰਦੀ ਨਹੀਂ ਯਾਰ, ਇਹ ਤਾਂ ਮੈਂ ਦੇਖ ਲਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਸਹੀ ਆ ਕੀ ਗਲਤ ਹੈ। ਇਹੋ ਜਿਹੇ ਬਹੁਤ ਮਸ਼ੀਨਰੀ ਆ ਜਿਹੜੀ ਬਹੁਤ ਲੋਕ ਧੱਕਾ ਕਰਦੇ ਨੇ ਤਾਂ ਵੀ ਚੱਲੀ ਜਾਂਦੀ ਆ। ਹਾਂ, ਪਰ ਸਾਨੂੰ ਪ੍ਰੋਫੈਸ਼ਨਲਿਜ਼ਮ ਤੋਂ ਮੇਰਾ ਖਿਆਲ ਆ ਬਾਹਰ ਨਹੀਂ ਜਾਣਾ ਚਾਹੀਦਾ। ਜੋ ਕੰਪਨੀ ਦੀਆਂ ਗਾਈਡਲਾਈਨਸ ਨੇ, ਜੋ ਦੱਸਿਆ ਵਾ ਉਹਨਾਂ ਨੇ, ਉਹਦੇ ਵਿੱਚ ਰਹਿ ਕੇ ਹੀ ਚੱਲਣਾ ਚਾਹੀਦਾ। ਗਰਮ ਕਰਨਾ tractor ਦਾ ਇਹ ਤੁਹਾਡੀ ਆਪਣੀ ਮਰਜ਼ੀ ਹੈ, ਇੰਡੀਵਿਜੂਅਲਿਟੀ ਆ, ਤੁਹਾਡਾ ਆਪਣਾ ਡਿਸੀਜਨ ਆ, ਤੁਸੀਂ ਕਰਨਾ ਹੈ ਜਾਂ ਨਹੀਂ ਕਰਨਾ। ਮੈਂ ਇੰਨਾ ਕੁ ਜ਼ਰੂਰ ਦੱਸ ਸਕਦਾ ਕਿ ਜਿਹੜੇ kirloskar ਆਉਂਦੇ ਨੇ, ਸਵਰਾਜ ਹੋ ਗਿਆ ਆ, ਜਿਹੜੇ ਉਹ ਦੂਜੇ kirloskar ਆਉਂਦੇ ਸੀ ਉਹ, ਜਾਂ ਕੋਈ ਹੋਰ kirloskar engine ਆਉਂਦਾ, kirloskar ਜ਼ਿਆਦਾਤਰ ਇਹ ਸਟੀਲ ਦੇ ਹੀ ਗੈਸਕਟ ਯੂਜ਼ ਕਰਦੇ ਨੇ। ਫਿਰ ਹੁਣ ਇਹ ਹੋ ਗਿਆ, ਉਹ kirloskar ਹੋ ਗਿਆ, ਕਰਤਾਰ ਹੋ ਗਿਆ, ਜੇ ਕੋਈ ਹੋਰ ਚ kirloskar ਆਊਗਾ ਤਾਂ ਉਹਨੂੰ ਉਹਦੀ ਬਰਦਾਸ਼ਤ ਸ਼ਕਤੀ ਆਬਵੀਅਸ ਗੱਲ ਆ ਕਿ ਉਹ ਵਧੂਗੀ ਹੀ ਵਧੂਗੀ। ਮੈਂ ਬੜਾ ਹੀ ਨਾ ਹਰੇਕ ਸਿਆਣੇ ਸੱਜਣ ਤੋਂ ਪੁੱਛ ਕੇ ਸਲਾਹ ਕਰਕੇ ਉਦੋਂ ਹੀ ਬੋਲਿਆ। ਮੈਂ ਕਾਫੀ 1-2 ਮਹੀਨਿਆਂ ਦਾ ਇਹਦੇ ਤੇ ਗੱਲ ਕਰਨੀ ਚਾਹੁੰਦਾ ਸੀ, ਮੈਂ ਕਿਹਾ ਪਹਿਲਾਂ ਆਪਾਂ ਸ਼ੋਰ ਹੋ ਜਾਈਏ ਵੀ ਗੱਲ ਕੀ ਆ, ਹਨਾ। ਹੁਣ ਇਹ ਜਿਹੜੇ CRD ਨੇ, ਇਹਨਾਂ ਦੇ ਵੀ ਸਟੀਲ ਹੀ ਉਹ ਆ, ਉਹਦੀ ਬਰਦਾਸ਼ਤ ਸ਼ਕਤੀ ਆਬਵੀਅਸ ਆ ਵੀ ਵਧਣੀ ਓ ਵਧਣੀ ਆ। ਕਿੱਥੇ ਉਹ ਗੱਤੇ ਦੀ ਚੀਜ਼ ਆ, ਕਿੱਥੇ ਇੱਕ ਸਟੀਲ ਦੀ ਆ, ਠੀਕ ਆ ਜੀ। ਆਹ ਗੱਲ ਆ, ਆਹ ਬਾਤ ਆ। ਸਵਰਾਜ ਚ ਪਾਣੀ ਨਾ ਮੁੱਕੇ, ਪਾਣੀ ਫੁੱਲ ਹੋਵੇ, ਬੰਦ ਨਾ ਕਰਿਓ tractor ਨੂੰ। ਇਹਨੂੰ ਘੰਟਾ ਖੰਡ ਅਖਬਾਰ ਲਾ ਕੇ ਮੀਟਰ ਸਿਰੇ ਲਾ ਕੇ ਵੀ ਚਲਾਉਣਾ ਚਲਾਈ ਜਾਇਓ, ਕੋਈ ਵੱਡੀ ਗੱਲ ਨਹੀਂ। ਮੈਂ ਇਹ ਆਪ ਚਲਾ ਕੇ ਦੇਖਿਆ ਹੋਇਆ, ਕਿਤੇ ਇਹਦਾ ਸਬੱਬ ਬਣਿਆ, ਇਹਦੇ 'ਚ ਸਾਲਾ ਪੰਗਾ ਇਹ ਆ, ਇਹ 'ਚ ਲਿੰਪ ਔਨ ਮੋਡ ਆ, ਉਹ ਲੰਗੜਾ ਹੋ ਜਾਂਦਾ ਇਹ ਜਦੇ। ਜੇ ਇੱਕ ਵਾਰ ਉਹ ਸਰਟਨ ਟੈਂਪਰੇਚਰ ਆ ਜਿਹੜਾ, ਉਹਦੇ ਤੋਂ ਬੋਰਡ ਉਹਨੂੰ ਬੋਰਡ ਕੰਪਿਊਟਰ ਕਹਿ ਲਓ, ECM ਕਹਿ ਲਓ, ਉਹ ਡਿਟੈਕਟ ਕਰ ਲੈਂਦਾ ਕਿ tractor ਓਵਰਹੀਟ ਹੋ ਰਿਹਾ, ਉਹ ਕਮਾਂਡ ਭੇਜ ਦਿੰਦਾ, ਉਹਦਾ ਰੇਲ ਪ੍ਰੈਸ਼ਰ ਲੋ ਹੋ ਜਾਂਦਾ, 1200 ਤੋਂ ਉੱਤੇ ਜਾਂਦਾ ਨਹੀਂ।
ਇਹ 'ਚ ਇਹ ਪ੍ਰੋਬਲਮ, ਇਹਨੂੰ ਆਪਾਂ ਕਰ ਨਹੀਂ ਸਕਦੇ। ਅੱਠੂ ਕਿਤੇ ਸਬੱਬ ਬਣਿਆ, ਤੁਹਾਨੂੰ ਗਰਮ ਕਰਕੇ ਦਿਖਾ ਵੀ ਦਵਾਂ, ਮੈਂ ਬੜੀ ਵਾਰ ਵੈਸੇ ਕਰਕੇ ਦੇਖਿਆ। ਇਸੇ ਕਰਕੇ ਤੂੜੀ ਵਾਲੀ ਮਸ਼ੀਨ ਤੇ ਤਾਂ ਹੀ ਮਸ਼ਹੂਰ ਆ। ਫੋਰ ਐਨ ਐਗਜ਼ਾਮਪਲ, ਤੁਸੀਂ MP ਫਿਰਦੇ ਹੋ, UP ਫਿਰਦੇ ਹੋ, ਝਾਰਖੰਡ ਫਿਰਦੇ ਹੋ, ਕਿਤੇ ਦੂਜੀ ਸਟੇਟ ਚੋਂ ਰਿਮੋਟ ਏਰੀਆਜ਼ ਨੇ, ਮਿਸਤਰੀ ਤੁਹਾਨੂੰ ਹੈ ਨਹੀਂ ਉੱਥੇ ਅਵੇਲੇਬਲ, ਸਵਰਾਜ ਗਰਮ ਹੋ ਕੇ ਵੀ ਉਹ ਤੂੜੀ ਵਾਲਾ ਸੀਜ਼ਨ ਲਾ ਦਿੰਦਾ। ਇਸੇ ਕਰਕੇ ਪਿਆਰ। ਇਹ ਕਈ ਚੀਜ਼ਾਂ ਹੁੰਦੀਆਂ ਨੇ, ਆਪਾਂ ਕਹਿੰਦੇ ਭੇਡ ਚਾਲ, ਭੇਡ ਚਾਲ ਐਵੇਂ ਨਹੀਂ ਹੁੰਦੀ, ਸਮਝਦੇ ਹੋ? ਇਸੇ ਕਰਕੇ ਮਸ਼ਹੂਰ ਹੈ। ਸੀਜ਼ਨ ਲਾ ਦੂਗਾ, ਬਲੋ ਮਾਰਨ ਲੱਗ ਜੂ, ਆ ਕੇ ਰਿੰਗ ਲਵਾ ਲਿਓ, ਸਲੀਬਾਂ ਲਵਾ ਲਿਓ, ਪਰ ਖੜਦਾ ਨਹੀਂ, ਕਿਉਂਕਿ ਗੈਸਕਟ ਲੋਹੇ ਦਾ ਨਾ, ਉੱਥੋਂ ਹਵਾ ਨਹੀਂ ਲੀਕ ਹੁੰਦੀ। ਇਹ ਚੱਕਰ। ਸੋ ਮੇਰਾ ਖਿਆਲ ਹੈ ਗੱਲ ਕਲੀਅਰ ਹੋਈ ਹੋਊਗੀ। ਬਹੁਤ ਧੰਨਵਾਦ। ਚੰਗੀ ਲੱਗੀ ਸ਼ੇਅਰ ਕਰਿਓ, ਅਦਰਵਾਈਜ਼ ਬਿਲਕੁਲ ਨਹੀਂ ਕਰਨੀ।